ਇੱਕ ਬਾਣੀ ਚੈਨਲ ਦੇਖ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਗੋਬਿੰਦਪੁਰਾ ਚੱਠੇ ਵਿਖੇ ਆਏ ਹਾਂ। ਸਾਨੂੰ ਇੱਕ ਵੀਰ ਦੀ ਕੁਝ ਦਿਨਾਂ ਪਹਿਲਾਂ ਕਾਲ ਆਂਦੀ ਹੈ ਕਿ ਇੱਥੇ ਇੱਕ ਮਾਤਾ ਜੀ ਹਨ, ਮਾਤਾ ਸ਼ਾਮ ਕੌਰ ਜੀ, ਜੋ ਕਿ ਇਸ ਟਾਈਮ ਬਹੁਤ ਹੀ ਬੁਰੀ ਕੰਡੀਸ਼ਨ ਵਿੱਚ ਹਨ, ਜਿਨ੍ਹਾਂ ਦੇ ਹਸਬੈਂਡ ਦੀ ਸ਼ਾਇਦ ਪਿਛਲੇ 1.5-2 ਮਹੀਨੇ ਡੈਥ ਹੋ ਗਈ ਸੀ ਪਹਿਲੇ। ਤੇ ਇਹਨਾਂ ਦਾ ਘਰ ਦਾ ਜੋ ਸਰਕਲ ਸੀ, ਬਹੁਤ ਵਧੀਆ ਚੱਲਦਾ ਸੀ। ਬਾਪੂ ਕਿਧਰੇ ਦਿਹਾੜੀ ਲਗਾਉਂਦੇ ਸਨ, ਸਰੀਏ ਸੁਰੀਏ ਦਾ ਕੰਮ ਕਰਦੇ ਸਨ ਤੇ ਇਹਨਾਂ ਦਾ ਘਰ ਦਾ ਸਰਕਲ ਬਹੁਤ ਵਧੀਆ ਚੱਲਦਾ ਸੀ। ਜਿਸ ਤੋਂ ਬਾਅਦ ਬਾਪੂ ਜੀ ਦੀ ਡੈਥ ਹੋਈ ਤੇ ਉਸ ਤੋਂ ਬਾਅਦ ਤੁਸੀਂ ਘਰ ਦੀ ਕੰਡੀਸ਼ਨ ਦੇਖ ਸਕਦੇ ਹੋ। ਇਸ ਘਰ ਤੇ ਮਤਲਬ ਫਾਕੇ ਪਏ ਨੇ, ਮਤਲਬ ਖਾਣ ਜੋਗਾ ਕੁਛ ਨਹੀਂ ਹੈ, ਰੋਟੀ ਤੋਂ ਇਹ ਮਾਤਾ ਮੁਹਤਾਜ ਹੈ। ਔਰ ਇਹ ਗੱਲ ਹੈ ਕਿ ਇਹਨਾਂ ਦੇ ਘਰ ਦੀ ਬਿਜਲੀ ਤੱਕ ਨਹੀਂ ਹੈ। ਮੈਂ ਕੈਮਰੇ ਵਾਲੇ ਵੀਰ ਨੂੰ ਕਹਾਂਗਾ, ਇੱਕ ਵਾਰ ਇਹਨਾਂ ਦਾ ਇਹ ਕਮਰੇ ਦਾ ਅੰਦਰ ਦਿਖਾਓ। ਇਹਨਾਂ ਦਾ ਨਾ ਹੀ ਪੱਖਾ ਲੱਗੇ ਦਾ ਛੱਤ ਤੇ, ਤੇ ਨਾ ਹੀ ਇਹਨਾਂ ਦੀ ਬਿਜਲੀ ਹੈ। ਮੈਂ ਰਾਤੀ ਵੀ ਇੱਕ ਵਾਰ ਇਸ ਕੇਸ ਨੂੰ ਦੇਖਣ ਆਇਆ ਸੀ ਕਿ ਵਾਕਿਆ ਸਹੀ ਵਿੱਚ ਬਿਜਲੀ ਕਟ ਹੋਈ ਦੀ ਹੈ ਜਾਂ ਨਹੀਂ ਹੈ। ਤੇ ਜਿਸ ਤਰ੍ਹਾਂ ਹੀ ਮੈਂ ਆ ਕੇ ਦੇਖਿਆ, ਨਾ ਹੀ ਇਹਨਾਂ ਦੇ ਛੱਤ ਤੇ ਇਸ ਟਾਈਮ ਪੱਖਾ ਲੱਗੇ ਦਾ ਹੈ, ਤੇ ਇੱਕ ਟੇਬਲ ਫੈਨ ਸੀ, ਉਹ ਵੀ ਕੋਈ ਗੁਆਂਢੀ ਦੇ ਕੇ ਗਿਆ ਸੀ ਸ਼ਾਇਦ। ਉਹ ਜਿਲੇ ਲਗਾਉਂਦੇ ਸਨ ਕਿਧਰੇ ਨਾ ਕਿਧਰੇ ਐਕਸਟੈਂਸ਼ਨ ਲੈ ਕੇ ਸਾਈਡ ਤੋਂ, ਤੇ ਉਹ ਟੇਬਲ ਫੈਨ ਉਸ ਤਰ੍ਹਾਂ ਡਿੱਗ ਜਾਂਦਾ ਸੀ। ਤੇ ਰੋਜ਼ ਨੇਬਰ ਕਿੰਨੇ ਦਿਨ ਐਕਸਟੈਂਸ਼ਨ ਦੇਗਾ? ਜਿਸ ਤਰ੍ਹਾਂ ਜਿਸ ਤਰ੍ਹਾਂ ਇਹ ਕਹਿੰਦੇ ਸਨ ਕਿ ਰਾਤੀ ਵੀ ਅਸੀਂ ਇਹ ਤਾਰ ਲਗਾਈ ਤੇ ਤਾਰ ਸੜ ਗਈ ਸੀ। ਤੇ ਇਹ ਮਾਤਾ ਜੀ ਦੀ ਨਾ ਹੀ ਕੋਈ ਪੈਨਸ਼ਨ ਲੱਗੀ ਦੀ ਹੈ, ਨਾ ਹੀ ਇਹਨਾਂ ਦਾ ਸੋਰਸ ਆਫ ਇਨਕਮ ਘਰ ਦਾ ਕੋਈ ਬਿਲਕੁਲ ਜ਼ੀਰੋ ਹੈ, ਨਾ ਹੀ ਇਹਨਾਂ ਕੋਲ ਬਾਥਰੂਮ ਹੈ। ਇਹ ਬਾਥਰੂਮ ਇੱਥੇ ਕਰਦੇ ਨੇ ਓਪਨ ਵਿੱਚ। ਸਵੇਰੇ ਟਾਈਮ ਜਿਸ ਟਾਈਮ 3-4 ਵਜੇ ਨੇ, ਉਸ ਟਾਈਮ ਇਹ ਬਾਥਰੂਮ ਕਰ ਲੈਂਦੇ ਨੇ ਨੇਰੇ ਨੇਰੇ ਵਿੱਚ, ਕਿ ਬਾਅਦ ਵਿੱਚ ਕੋਈ ਦੇਖ ਲੇਗਾ ਜਾਂ ਜੋ ਵੀ ਹੋਏਗਾ। ਤੇ ਨਹਾਉਣ ਲਈ ਕਦੇ ਕਿਧਰੇ, ਤੇ ਨਾਲ ਹੀ ਇੱਕ ਗੌਰਮੈਂਟ ਦਾ ਜੋ ਬਾਥਰੂਮ ਬਣੇ ਦਾ ਹੈ, ਉਹ ਸ਼ਾਇਦ ਇੱਥੋਂ ਕੋਈ 200-300 ਮੀਟਰ ਪਿੱਛੇ ਬਣੇ ਦਾ ਹੈ। ਉੱਥੇ ਜਾਂਦੇ ਨੇ ਅਗਰ ਕਿਤੇ ਦਿਨੇ ਬਾਈ ਚਾਂਸ ਐਮਰਜੈਂਸੀ ਪੈ ਜਾਏ। ਤੇ ਮੈਂ ਸਾਰੀ ਸੰਗਤ ਨੂੰ ਹੱਥ ਜੋੜ ਕੇ ਹੀ ਬੇਨਤੀ ਕਰਦਾ ਕਿ ਇਸ ਮਾਤਾ ਜੀ ਦੀ ਜ਼ਰੂਰ ਹੈਲਪ ਕਰੋ। ਇਸ ਟਾਈਮ ਇਹਨਾਂ ਨੂੰ ਤੁਹਾਡੇ ਮਦਦ ਦੀ ਜ਼ਰੂਰਤ ਹੈ। ਨਾ ਹੀ ਇਹਨਾਂ ਕੋਲ ਪੈਨਸ਼ਨ ਹੈ, ਤੇ ਪੈਨਸ਼ਨ ਲਈ ਅਸੀਂ ਚਲੋ ਇਹਨਾਂ ਦਾ ਅਪਲਾਈ ਕੀਤਾ ਹੈ ਸੋਸ਼ਲ ਵੈਲਫੇਅਰ ਡਿਪਾਰਟਮੈਂਟ ਤੇ। ਇਹਨਾਂ ਕੋਲ ਡੋਮਿਸਾਈਲ ਵੀ ਨਹੀਂ ਹੈ, ਤੇ ਡੋਮਿਸਾਈਲ ਵੀ ਅਸੀਂ ਇਹਨਾਂ ਕੋਲ ਅਪਲਾਈ ਕੀਤਾ। ਸ਼ਾਇਦ ਅਗਰ ਡੋਮਿਸਾਈਲ ਇਹਨਾਂ ਦਾ ਬਣ ਗਿਆ ਤੇ ਅਸੀਂ ਜਲਦੀ ਇਹਨਾਂ ਦੀ ਪੈਨਸ਼ਨ ਦਾ ਵੀ ਕਰਾਂਗੇ। ਤੇ ਸਾਡੇ ਨਾਲ ਸਾਡੇ ਗੁਰੂ ਰਾਮਦਾਸ ਜੀ ਸੇਵਾ ਟਰਸਟ ਦੇ ਬਲਵਿੰਦਰ ਵੀਰ ਔਰ ਅਮਨ ਵੀਰ, ਆਸ਼ੂਤੋਸ਼ ਵੀਰ। ਤੇ ਆਓ ਬਲਵਿੰਦਰ ਵੀਰ ਨਾਲ ਗੱਲ ਕਰੀਏ, ਕਿਉਂਕਿ ਇਹਨਾਂ ਨੇ ਵੀ ਮੈਨੂੰ ਸਟੋਰੀ ਦੱਸੀ ਸੀ ਕਿ ਇਹ ਇੱਥੇ ਸਟੋਰੀ ਹੈ। ਤੇ ਆਓ ਇਹਨਾਂ ਨਾਲ ਗੱਲ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਗੱਲ ਕੀ ਕਰਨੀ ਹੈ, ਪਹਿਲੇ ਤਾਂ ਅਸੀਂ ਗੱਲ ਕਰਦੇ ਹਾਂ ਮਾਤਾ ਨਾਲ। ਮਾਤਾ, ਕਿੰਨੇ ਦੇਰ ਹੋ ਗਿਆ ਬਜ਼ੁਰਗਾਂ ਨੂੰ ਪੂਰੇ ਹੋਏ?
ਪੁੱਤਰ, 2 ਮਹੀਨੇ ਹੋ ਗਏ ਨੂੰ, ਦੋ ਵੀ ਨਹੀਂ ਅਜੇ ਹੋਏ।
2 ਮਹੀਨੇ ਨਹੀਂ ਹੋਏ?
ਅਜੇ ਦੋ।
ਫਿਰ ਗੁਜ਼ਾਰਾ ਕਿਸ ਤਰ੍ਹਾਂ ਕਰਦੀ ਆ? ਰੋਟੀ ਪਾਣੀ ਕਿੱਥੋਂ ਮਿਲਦਾ ਹੈ?
ਕਿੱਥੇ ਪੁੱਤਰ, ਕਿਸੇ ਕੋਲੋਂ ਮੰਗ ਕੇ ਖਾਂਦੀ ਪਈ ਆ, ਉਹ ਵੀ ਕਿਸੇ ਟਾਈਮ ਤੇ ਮਿਲਦੀ ਹੈ, ਕਿਸੇ ਟਾਈਮ ਤੇ ਨਹੀਂ ਮਿਲਦੀ। ਹੁਣ ਦਿਨ ਦੀ ਚਾਹ ਵੀ ਨਹੀਂ।
ਇੱਥੇ ਅੰਦਰ ਪੱਖਾ ਵੀ ਨਹੀਂ ਦੇਖਿਆ ਜੀ, ਪੱਖਾ ਵੀ ਨਹੀਂ, ਰਾਤ ਕਿਸ ਤਰ੍ਹਾਂ ਕੱਟਦੀ?
ਪੱਖਾ ਵੀ ਨਹੀਂ ਹੈ ਪੁੱਤ, ਰਾਤ ਨੂੰ ਕਿਸੇ ਨੇ ਪੱਖੀ ਦਿੱਤੀ ਹੈ ਲਿਆ ਕੇ ਤੇ ਉਹ ਕੱਪੜਾ ਚਾੜ੍ਹਦੀ ਪਈ ਸੀ ਮੈਂ ਹੁਣ ਪੁੱਤਰ।
ਤੇ ਫਿਰ ਰਾਸ਼ਨ ਅੰਦਰ ਹੈ?
ਪੱਖੀ ਹੈ ਮੇਰੇ ਕੋਲ। ਰਾਸ਼ਨ ਵੀ ਕੋਈ ਨਹੀਂ ਹੈ, ਮੁੱਕ ਗਏ ਦਾ, ਕਿੱਥੋਂ ਖਾਣਾ ਮੈਂ? ਕਿਸੇ ਕੋਲੋਂ ਮੰਗ ਕੇ ਲਿਆਂਦੀ ਆ ਪੁੱਤਰੋ ਤੇ ਮੈਂ ਰੋਟੀ ਖਾਂਦੀ ਪਈ ਆ। ਕੋਈ ਨਹੀਂ ਮੇਰਾ ਕੋਈ ਵੀ।
ਤੇਰੇ ਮੇਰਾ ਬੱਚੇ?
ਕੋਈ ਵੀ ਨਹੀਂ ਹੈ।
ਬੱਚੇ?
ਬੱਚੇ ਨੂੰ ਆਪਣੇ ਆਪਣੇ ਟੱਬਰਾਂ ਵਿੱਚ।
ਬੁਲਾਉਂਦੇ ਨਹੀਂ ਤੈਨੂੰ?
ਮੈਨੂੰ ਕੋਈ ਨਹੀਂ ਬੁਲਾਉਂਦਾ, ਦੇਖਦੇ ਪਏ ਹੋ ਤੁਸੀਂ, ਕੋਈ ਨਹੀਂ ਮੈਨੂੰ ਕੋਈ ਵੀ ਬੁਲਾਉਂਦਾ।
ਦੋਸਤੋ, ਅਸੀਂ ਇੱਕ ਬਾਣੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇੱਕ ਬਾਣੀ ਚੈਨਲ ਰਾਹੀਂ ਸਾਨੂੰ ਜਿਹੜਾ ਕਿ ਮੌਕਾ ਮਿਲ ਜਾਂਦਾ ਹੈ ਉਹ ਕਰਨ ਦਾ, ਕਿਸੇ ਦੀ ਸਟੋਰੀ ਕਰਨਾ, ਮਦਦ ਕਰਨ ਦਾ। ਬਹੁਤ ਜੈਨੂਇਨ ਸਟੋਰੀ ਹੈ। ਬਜ਼ੁਰਗ 2 ਮਹੀਨੇ, 2 ਮਹੀਨੇ ਕਹਿੰਦੀ ਕਿ ਮਾਤਾ ਕਹਿ ਰਹੀ ਹੈ ਕਿ 2 ਮਹੀਨੇ ਨਹੀਂ ਹੋਇਆ ਜੇ ਪੂਰੇ ਹੋਏ ਦੇ। ਇਹਦਾ ਬਾਥਰੂਮ ਵੀ ਨਹੀਂ ਹੈ, ਬਾਥਰੂਮ ਖੁੱਲ੍ਹੇ 'ਚ ਕਰਦੀ, ਉਹ ਵੀ ਰਾਤ ਰਾਤ ਕਰ ਲਿਆ, ਦਿਨ ਉਹ ਵੀ ਨਹੀਂ ਕਰ ਸਕਦੀ। ਪੱਖਾ ਦੱਸ ਹੀ ਦਿੱਤਾ ਚਰਨਦੀਪ ਨੇ, ਪੱਖਾ ਨਹੀਂ ਹੈ ਅੰਦਰ, ਬਿਲਕੁਲ ਪੱਖਾ ਨਹੀਂ ਹੈ। ਕਿਸ ਤਰ੍ਹਾਂ ਗੁਜ਼ਾਰਾ ਕਰਦੀ ਹੈ? ਅਸੀਂ ਦੇਖਿਆ ਰਾਸ਼ਨ ਵੀ ਨਹੀਂ ਹੈ। ਮੈਂ ਇਹੀ ਅਪੀਲ ਕਰਦੇ ਹਾਂ ਅਸੀਂ ਦੋਵੇਂ ਮਿਲ ਕੇ ਕਿ ਅਗਰ ਕੋਈ ਦਾਨੀ ਸੱਜਣ ਮਦਦ ਕਰਨਾ ਚਾਹੁੰਦਾ ਇਸ ਬਜ਼ੁਰਗ ਦੀ, ਮਾਤਾ ਦੀ, ਉਹ ਆਪਣਾ, ਮੈਂ ਇਹ ਨਹੀਂ ਤੁਹਾਨੂੰ ਕਹਾਂਗਾ ਕਿ ਤੁਸੀਂ ਲੱਖ ਰੁਪਈਆ ਦਿਓ, 1000 ਰੁਪਈਆ ਦਿਓ, 2000 ਰੁਪਈਆ ਦਿਓ। ਮੈਂ ਕਹਿਣਾ ਤੁਸੀਂ 100 ਰੁਪਈਆ ਪਾਓ, 200 ਰੁਪਈਆ ਪਾਓ, ਇਹਦੇ ਅਕਾਊਂਟ ਦੇ ਵਿੱਚ ਪਾ ਦਿਓ। ਇਹਦੇ ਅਕਾਊਂਟ ਜਿਹੜਾ 5, 7, 10 ਹਜ਼ਾਰ ਜੋ ਵੀ ਸੇਵਾ ਆਏਗੀ, ਅਸੀਂ ਇਹਨੂੰ ਇੱਕ ਛੋਟਾ ਜਿਹਾ ਬਾਥਰੂਮ ਬਣਾ ਕੇ ਦਿਆਂਗੇ, ਇਹਨੂੰ ਪੱਖਾ ਲੈ ਕੇ ਦਿਆਂਗੇ। ਔਰ ਜੋ ਇਹਦਾ ਇਹਨੂੰ ਰਾਸ਼ਨ ਪਵਾ, ਮਤਲਬ ਕਿ ਇਹ ਬਿਮਾਰ ਰਹਿੰਦੀ ਹੈ, ਕੰਨਾਂ 'ਚੋਂ ਇਹ ਉੱਚਾ ਸੁਣਦੀ ਹੈ, ਬੜਾ ਜ਼ੋਰ ਦਾ ਬੋਲਣਾ ਪੈਂਦਾ ਹੈ। ਤੇ ਅਗਰ 1000, 500 ਇਹਦੀ ਜੇਬ 'ਚ ਕਿਤੇ ਹੋਏਗਾ, ਇਹਦੇ ਅਕਾਊਂਟ 'ਚ ਹੋਏਗਾ, ਕਿਤੇ ਐਮਰਜੈਂਸੀ ਪੈ ਗਈ, ਇਹ ਦਵਾਈ ਲੈ ਲੇਗੀ। ਤੇ ਅਸੀਂ ਇਹੀ ਅਪੀਲ ਕਰਦੇ ਹਾਂ, ਦੇਖੋ ਜੀ, ਗਰੀਬ ਦਾ ਕੋਈ ਨਹੀਂ ਹੈ, ਗਰੀਬ ਦੀ ਜਾਂ ਸੰਗਤ ਬਣਦੀ ਹੈ ਤੇ ਜਾਂ ਫਿਰ ਕੋਈ ਡੋਨਰ ਦਾਨੀ ਸੱਜਣ ਹੀ ਉਹ ਜਿਹਦੇ ਦਿਲ ਦੇ ਵਿੱਚ ਰੱਬ ਰੂਹ ਹੋਏ, ਉਹੀ ਮਦਦ ਕਰਦਾ। ਤੇ ਅਸੀਂ ਤੁਹਾਡੇ ਅੱਗੇ ਇੰਨੀ ਕੁ ਅਪੀਲ ਕਰਦੇ ਹਾਂ ਦੋਵੇਂ ਮਿਲ ਕੇ। ਅਸੀਂ ਚਰਨਦੀਪ ਨੂੰ ਵੀ ਮੈਂ ਰਿਕੁਐਸਟ ਕੀਤੀ ਸੀ ਕਿ ਚਲੋ ਇੱਕ ਬਾਣੀ ਰਾਹੀਂ, ਚੈਨਲ ਰਾਹੀਂ ਅਸੀਂ ਇਹ ਸਟੋਰੀ ਚਲਾਉਂਦੇ ਹਾਂ, ਸ਼ਾਇਦ ਬਹੁਤ ਸਾਰੇ ਡੋਨਰ ਅੱਗੇ ਆ ਜਾਣਗੇ। ਤੁਹਾਡੇ ਅੱਗੇ ਇਹੀ ਅਪੀਲ, ਉਮੀਦ ਹੈ ਕਿ ਸ਼ਾਇਦ ਹੁਣ ਅਸੀਂ ਸੰਗਤ ਤੱਕ ਇਹ ਗੱਲ ਪਹੁੰਚਾਈ ਹੈ। ਇਹਦਾ ਬਾਥਰੂਮ ਵੀ, ਬਾਥਰੂਮ ਜੀ 200, 250 ਇੱਟ ਲੱਗਣੀ ਹੈ ਇਹਦਾ, ਇੱਥੇ ਅੱਗੇ ਪਰਦਾ ਇੱਕ ਮਾਰ ਦਿਆਂਗੇ ਤੇ ਇੱਕ 1500 ਰੁਪਏ ਦਾ ਪੱਖਾ ਆਣਾ ਹੈ। ਔਰ ਇਹਦਾ ਡੋਮਿਸਾਈਲ ਨਹੀਂ ਹੈ, ਪੈਨਸ਼ਨ ਨਹੀਂ ਹੈ ਇਹਦੀ। ਤੇ ਦੇਖੋ, ਹੁਣ ਬੁਢਾਪਾ ਤੇ ਉਹਨੇ ਕੱਟਣਾ ਹੈ, ਜਿਸ ਤਰ੍ਹਾਂ ਵੀ ਕੱਟਣਾ ਹੈ। ਤੇ ਹੁਣ ਬੁਢਾਪਾ ਦਾ ਸਹਾਰਾ ਪੁੱਤਰ ਇਹਦੇ ਜ਼ਰੂਰ ਦੋ ਹੈ ਨੇ, ਇੱਕ ਪੁੱਤਰ ਮਰ ਗਿਆ, ਪਰ ਦੋਏ ਪੁੱਤਰ ਅਲੱਗ-ਅਲੱਗ ਨਾ ਪੁੱਛਦੇ ਨੇ, ਨਾ ਮੰਗਦੇ ਨੇ। ਮੈਂ ਹੁਣ ਖੁਦ ਗੱਲ ਕੀਤੀ ਹੈ। ਹੁਣ ਇਹ ਬਜ਼ੁਰਗ ਇਸ ਲਈ ਨਾ ਜੀਣ ਚ ਹੈ, ਨਾ ਮਰਨ ਚ ਹੈ। ਦੇਖੋ, ਤੁਸੀਂ ਇਹਦਾ ਸਹਾਰਾ ਬਣ ਸਕਦੇ ਹੋ, ਅਗਰ ਤੁਸੀਂ ਇਹਦਾ ਸਹਾਰਾ ਬਣੋ। ਮੈਂ ਫਿਰ ਇਹ ਅਪੀਲ ਕਰਦਾ, ਜ਼ਿਆਦਾ ਨਹੀਂ ਮੈਂ ਕਹਿੰਦਾ, ਤੁਸੀਂ 100, 200 ਰੁਪਈਆ ਇਹਦੇ ਅਕਾਊਂਟ ਦੇ ਵਿੱਚ ਜ਼ਰੂਰ ਟ੍ਰਾਂਸਫਰ ਕਰ ਦਿਓ। ਅਸੀਂ ਜਿੰਨਾ ਹੋ ਸਕੇਗਾ ਕੁਛ ਕੋਲੋਂ ਕਰਾਂਗੇ ਤੇ ਇਹਦੀ ਮਦਦ ਕਰਕੇ ਇਹਦਾ ਇਹ ਬਾਥਰੂਮ ਬਣਾ ਦਿਆਂਗੇ, ਇਹਨੂੰ ਪੱਖਾ ਲੈ ਦਿਆਂਗੇ, ਇਹਨੂੰ ਰਾਸ਼ਨ ਪਵਾ ਦਿਆਂਗੇ। ਮੇਰੀ ਇੰਨੀ ਕੁ ਬੇਨਤੀ ਸੀ। Charandeep Singh.
ਅਸੀਂ ਗੁਰੂ ਅਮਰਦਾਸ ਸੇਵਾ ਟਰਸਟ ਔਰ ਗੁਰੂ ਰਾਮਦਾਸ ਸੇਵਾ ਟਰਸਟ ਮਿਲ ਕੇ ਇਹਨਾਂ ਮਾਤਾ ਨੂੰ ਰਾਸ਼ਨ ਪਹੁੰਚਾ ਦਿਆਂਗੇ।
ਪਰ ਉਹ ਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਇਹਨਾਂ ਦੀ ਦੇਖ ਲਓ ਤੁਸੀਂ, ਬਿਜਲੀ ਵੀ ਨਹੀਂ ਹੈ, ਬਿਜਲੀ ਵੀ ਕੱਟੀ ਦੀ ਹੈ। ਅਸੀਂ ਕੋਸ਼ਿਸ਼ ਕਰਾਂਗੇ, ਅਗਰ ਇਹਨਾਂ ਕੋਲ ਸੇਵਾ ਆਂਦੀ ਹੈ ਬਿਜਲੀ ਦਾ, ਇਹਨਾਂ ਮਾਤਾ ਨੂੰ ਕਨੈਕਸ਼ਨ ਵੀ ਲੈ ਕੇ ਦਿਆਂਗੇ।
ਤੇ ਮਾਤਾ ਦੀ ਪੈਨਸ਼ਨ ਦਾ ਵੀ ਜ਼ਰੂਰ ਅਸੀਂ ਪ੍ਰਯਾਸ ਕਰਾਂਗੇ। ਕੋਈ ਸਾਨੂੰ ਸੋਸ਼ਲ ਵੈਲਫੇਅਰ ਡਿਪਾਰਟਮੈਂਟ ਤੋਂ ਦੇਖ ਰਿਹਾ ਹੈ ਜਾਂ ਕੋਈ ਇਹਨਾਂ ਦਾ ਜਿਵੇਂ ਡੋਮਿਸਾਈਲ ਅਗਰ ਨਹੀਂ ਬਣੇ ਕਰਦਾ, ਕੁਝ ਇਹਨਾਂ ਦੇ ਵੋਟਰ ਕਾਰਡ, ਜੋ ਪੁਰਾਣਾ ਵੋਟਰ ਕਾਰਡ, ਉਹਦੇ ਕੁਝ ਨਾਮ ਮਿਸਮੈਚ ਹੈ, ਅਗਰ ਕੋਈ ਉਸ ਤਰ੍ਹਾਂ ਵੀਰ ਹੈ ਕੋਈ ਜੋ ਇਹਨਾਂ ਦੀ ਸੇਵਾ ਕਰ ਸਕਦਾ ਹੈ ਤੇ ਸਾਡੇ ਨਾਲ ਕੰਟੈਕਟ ਕਰੋ। ਮੇਰਾ ਨੰਬਰ ਵੀ ਥੱਲੇ ਕੰਟੈਕਟ ਨੰਬਰ ਮੈਂਸ਼ਨ ਕੀਤਾ ਦਾ, ਬਲਵਿੰਦਰ ਵੀਰ ਦਾ ਵੀ ਮੈਂਸ਼ਨ ਹੈ। ਸਿਰਫ ਸਾਡਾ ਜੋ ਕੰਟੈਕਟ ਨੰਬਰ ਹੈ, ਸਿਰਫ query ਲਈ ਮੈਂਸ਼ਨ ਹੈ। ਤੁਸੀਂ ਕੋਈ ਵੀ ਪੁੱਛਗਿੱਛ ਹੋਏ ਜਾਂ ਇਹਨਾਂ ਦੇ ਘਰ ਆਉਣਾ ਹੋਏ ਸਾਨੂੰ, ਉਸ ਲਈ ਤੁਸੀਂ ਕਾਲ ਕਰ ਸਕਦੇ ਹੋ, ਨਾ ਕਿ ਸਾਡਾ ਕੋਈ ਗੂਗਲ ਪੇ ਨੰਬਰ ਹੈ ਤੇ ਨਾ ਹੀ ਸਾਨੂੰ ਕੋਈ ਇਸ ਨੰਬਰ ਤੇ ਕੋਈ ਤੁਸੀਂ ਟ੍ਰਾਂਸਫਰ ਕਰਨੀ ਹੈ। ਇਹ ਤੁਸੀਂ ਮਾਤਾ ਦਾ ਆਲੀਸ਼ਾਨ ਮਕਾਨ ਦੇਖ ਸਕਦੇ ਹੋ। ਇਹ ਮਾਤਾ ਦੀ ਕਿਚਨ ਹੈ।
ਇਹ ਚੁੱਲ੍ਹਾ ਹੈ।
ਇਹ ਚੁੱਲ੍ਹਾ ਹੈ ਮਾਤਾ ਦਾ, ਇੱਥੇ ਮਾਤਾ ਰੋਟੀ ਬਣਾਉਂਦੀ ਹੈ। ਤੇ ਵਾਸ਼ਰੂਮ ਤੁਹਾਨੂੰ ਆਸ਼ੂਤੋਸ਼ ਵੀਰ ਨੇ ਦੱਸਿਆ ਕਿ ਉਹ ਉਹਨਾਂ ਦਾ ਬਾਥਰੂਮ ਹੈ, ਉਹ ਤੁਸੀਂ ਦੇਖ ਸਕਦੇ ਹੋ। ਇੱਥੇ ਹੀ ਮਾਤਾ ਸਵੇਰੇ ਜੋ ਵੀ ਜਲਦੀ ਜਲਦੀ ਅੰਮ੍ਰਿਤ ਵੇਲੇ ਜਿੱਲੇ ਵੀ ਨੇਰੇ ਪੇਰੇ ਕਰਨਾ ਹੁੰਦਾ ਹੈ।
ਬਸ ਇੱਥੇ ਹੀ ਇਹਨਾਂ ਦਾ ਬਣਾ, ਅਰੇ 200-250 ਇੱਟ ਜਿਹੜੀ ਲੱਗਦੀ ਹੈ, ਇੱਥੇ ਹੀ ਲਾ ਕੇ ਤੇ ਇਹਨਾਂ ਦਾ ਬਾਥਰੂਮ ਬਣਾ ਦਿਆਂਗੇ, ਤੇ ਜਿਹੜਾ ਕਿ ਇਹਨਾਂ ਦਾ ਇਹਦਾ ਐਮਰਜੈਂਸੀ ਕਿਤੇ ਗੁਜ਼ਾਰਾ ਇਹਨਾਂ ਦਾ ਚੱਲਦਾ ਰਹੇ। ਬਾਕੀ ਚੁੱਲ੍ਹਾ ਤਾਂ ਤੁਸੀਂ ਦੇਖਿਆ। ਹਾਂ, ਬਿਜਲੀ ਡਿਪਾਰਟਮੈਂਟ ਦਾ ਕੋਈ ਸੱਜਣ ਮੀਟਰ ਰੀਡਰ ਜਾਂ ਇਸ ਇਲਾਕੇ ਦਾ ਜੋ ਜੇਈ ਹੈ, ਅਗਰ ਇਹ ਇੱਕ ਬਾਣੀ ਦਾ ਚੈਨਲ ਉਹਦੇ ਤੱਕ ਪਹੁੰਚਦਾ ਹੈ, ਆਵਾਜ਼ ਪਹੁੰਚਦੀ ਹੈ, ਤੇ ਭਾਈ ਸਾਹਿਬ ਜ਼ਰੂਰ ਇੰਨੀ ਗੱਲ ਯਾਦ ਰੱਖਿਓ ਕਿ ਗਰੀਬ ਦਾ ਧਿਆਨ ਜ਼ਰੂਰ ਰੱਖਣਾ ਤੁਹਾਡਾ ਫਰਜ਼ ਬਣਦਾ ਹੈ। ਇੱਕ ਤਾਰ ਚਾਹੀਦੀ ਹੈ ਇਹਨੂੰ, ਚਲੋ ਕਨੈਕਸ਼ਨ ਤੇ ਤੁਸੀਂ ਨਹੀਂ ਦੇ ਸਕਦੇ, ਇਹ ਮੀਟਰ ਰੀਡਰ ਦੇ ਹੱਥ ਹੈ। ਇੱਕ ਮੂਲ ਕੀ ਇਹਦਾ ਕੋਈ ਲੱਖਾਂ ਦਾ ਥੋੜ੍ਹਾ ਖਰਚਾ ਹੈ।
ਸਿਰਫ ਇਹਦਾ ਇੱਕੋ ਪੱਖਾ
ਚੱਲਦਾ, ਇੱਕ ਬਲਬ ਚੱਲਦਾ ਹੈ। ਤੇ ਜੇ ਤੁਸੀਂ ਉਹ ਵੀ ਤਾਰ ਕੱਟ ਜਾਓਗੇ, ਲੱਖਾਂ ਲੋਕਾਂ ਅਜੇ ਵੀ ਕੁੰਡੀਆਂ ਚਲਾਏ ਕਰਦੇ ਨੇ, ਲੱਖਾਂ ਲੋਕਾਂ ਅਜੇ ਵੀ ਸਭ ਕੁਝ ਕਰੇ ਕਰਦੇ ਨੇ, ਪਰ ਗਰੀਬ ਨਾਲ ਇੰਨੀ ਮਾਰ ਨਾ ਕਰੇ ਕਰੋ, ਇਹਦਾ ਹਿਸਾਬ ਦੇਣਾ ਪੈਂਦਾ ਹੈ। ਇੱਥੇ ਦਾ ਲੋਕਲ ਜਿਹੜਾ ਕੋਈ ਵੀ ਬੰਦਾ, ਇਸ ਤੋਂ ਇਲਾਵਾ ਡੋਮਿਸਾਈਲ ਦੀ ਗੱਲ ਕੀਤੀ ਹੈ ਨਾ, ਤਾਂ ਡੋਮਿਸਾਈਲ ਵੀ ਇਹਨਾਂ ਦਾ ਨਹੀਂ ਹੈ। ਅਗਰ ਕੋਈ ਸੱਜਣ ਮਿੱਤਰ ਇਹਦੀ ਮਦਦ ਕਰ ਸਕਦਾ ਮਾਈ ਦੀ, ਇਹ ਜਿਹੜੇ ਨੇੜੇ ਤੇੜੇ ਲੋਕੀ ਰਹਿੰਦੇ ਨੇ, ਇਹ ਉਹਨਾਂ ਦੇ ਫਰਜ਼ ਬਣਦੇ ਨੇ, ਲੇਕਿਨ ਐਨਜੀਓ ਨੇ ਅੱਗੇ ਆਉਣਾ ਪੈਂਦਾ, ਕਿਉਂਕਿ ਐਨਜੀਓ ਤੱਕ ਜਿਹੜੇ ਗੱਲਾਂ ਪਹੁੰਚਦੀਆਂ ਤਾਂ ਕਰਕੇ ਅਸੀਂ ਅੱਗੇ ਆਉਂਦੇ ਹਾਂ। ਹੁਣ ਉਮੀਦ ਤੁਹਾਡੇ ਤੇ ਹੈ, ਫੈਸਲਾ ਤੁਸੀਂ ਲੈਣਾ ਹੈ, ਮਦਦ ਕਿਸ ਤਰ੍ਹਾਂ ਕਰਨੀ ਹੈ ਇਹ ਤੁਸੀਂ ਜਾਣੋ।
ਤੇ ਬਸ ਮੈਂ ਇੰਨਾ ਕਹਿਣਾ ਚਾਹੁੰਦਾ ਕਿ ਇਸ ਮਾਤਾ ਦੀ ਜਿੰਨੀ ਜ਼ਿਆਦਾ ਹੋ ਸਕਦੀ ਹੈਲਪ ਕਰੋ। ਜਿਸ ਤਰ੍ਹਾਂ ਹੀ ਮਾਤਾ ਦੇ ਅਕਾਊਂਟ 'ਚ ਕੋਈ ਸੇਵਾ ਆਉਂਦੀ ਹੈ, ਮਾਤਾ ਆਪੇ ਬਾਥਰੂਮ ਦਾ ਕੰਮ ਲਗਾਉਣਗੇ। ਇੱਕ ਛੋਟਾ ਜਿਹਾ ਇਹਨਾਂ ਨੂੰ ਬਾਥਰੂਮ ਦੱਸਿਆ, ਜ਼ਿਆਦਾ ਵੱਡਾ ਬਾਥਰੂਮ ਦੱਸਿਆ ਨਹੀਂ ਅਸੀਂ ਇਹਨਾਂ ਨੂੰ, ਤੇ ਛੋਟਾ ਜਿਹਾ ਬਾਥਰੂਮ ਹੈ। ਤੇ ਪਲੀਜ਼ ਸਾਰਿਆਂ ਨੂੰ ਇਹੋ ਬੇਨਤੀ ਹੈ ਕਿ ਇਸ ਮਾਤਾ ਦੀ ਜਿੰਨੀ ਜ਼ਿਆਦਾ ਹੋ ਸਕਦੀ ਹੈ ਮਦਦ ਕਰੋ। ਇੰਨੀ ਕੁ ਬੇਨਤੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।